ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਦੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਤੇ ਸਾਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਭਰਾ ਬੈਠੇ ਨੇ ਸਾਡੇ ਨਗਰ ਦੇ NRI ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਪਿਛਲੇ ਸਮੇਂ ਤੋਂ ਗੁਰਦੁਆਰਾ ਬਾਬਾ ਕੌਲ ਸਾਹਿਬ ਦੇ ਵਿੱਚ ਨਵੇਂ ਦਰਬਾਰ ਸਾਹਿਬ ਦੀ ਜਿਹੜੀ ਸੇਵਾ ਸੀ, ਉਹ ਉਸਾਰੀ ਹੋ ਰਹੀ ਸੀ। ਸਤਿਗੁਰੂ ਜੀ ਦੀ ਮਿਹਰ ਸਦਕਾ ਤੇ ਸਾਰੇ ਨਗਰ ਦੀ ਸਹਿਯੋਗ ਸਦਕਾ ਤੇ ਜਿਹੜੇ ਸਾਡੇ NRI ਵੀਰ ਨੇ ਭਰਾ, ਉਹਨਾਂ ਦੇ ਸਹਿਯੋਗ ਸਦਕਾ ਸੋ ਬੜੀ ਵਧੀਆ ਜਿਹੜੀ ਇਮਾਰਤ ਹੈ, ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਸੋ ਹੁਣ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਸਤਿਗੁਰੂ ਜੀ ਦਾ ਜਿਹੜਾ ਪ੍ਰਕਾਸ਼ ਹੈ, ਸਮੂਹ ਨਗਰ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਨਵੇਂ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਹੋਣਾ। ਸੋ ਪ੍ਰਕਾਸ਼ ਹੋਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪ ਜੀ ਨੂੰ ਨਵੇਂ ਦਰਬਾਰ ਸਾਹਿਬ ਦੀ, ਜਿਹੜੇ ਸਤਿਗੁਰੂ ਜੀ ਦੇ ਬੜੇ ਹੀ ਸੁੰਦਰ ਅਸਥਾਨ ਬਣੇ ਨੇ, ਦਰਬਾਰ ਸਾਹਿਬ ਬਣੇ ਨੇ, ਉਹਨਾਂ ਦੀ ਝਲਕ ਸਮੂਹ ਨਗਰ ਨੂੰ, ਜਿਹੜੇ ਨਹੀਂ ਦਰਬਾਰ ਸਾਹਿਬ ਤਾਹਾਂ, ਕਿਉਂਕਿ ਥੱਲੇ ਲੰਗਰ ਹਾਲ ਹੈ, ਉੱਪਰ ਦਰਬਾਰ ਸਾਹਿਬ ਹੈ ਬਣਿਆ ਵਾ, ਨਹੀਂ ਕਈ ਵਾਰੀ ਕੋਈ ਤਾਹਾਂ ਚੜ੍ਹੇ ਹੋਣੇ ਸਾਡੇ, ਚਾਹੇ ਬਜ਼ੁਰਗ, ਚਾਹੇ ਕੋਈ ਸਾਡੀਆਂ ਮਾਵਾਂ ਭੈਣਾਂ, ਤੇ ਜਿਹੜੇ ਸਾਡੇ ਨੌਜਵਾਨ ਵੀਰ ਬਾਹਰ ਬੈਠੇ ਨੇ, ਉਹਨਾਂ ਨੂੰ ਦਿਖਾਉਣਾ ਚਾਹੁੰਦੇ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਬੜੀ ਸੋਹਣੀ ਜਿਹੜੀ ਸਤਿਗੁਰੂ ਜੀ ਦੀ ਅੰਦਰੋਂ ਦਿੱਖ ਹੈ, ਕਿਉਂਕਿ ਆਪ ਜੀ ਨੂੰ ਪਤਾ ਜਿਹੜਾ ਹਜੇ ਬਾਹਰੋਂ ਆ ਉਹ ਤਿਆਰ ਹੋਣ ਵਾਲਾ ਹੈ, ਤਾਹਾਂ ਜਿਹੜਾ ਗੁੰਬਦ ਸਾਹਿਬ ਹੈ ਉਹ ਵੀ ਹਜੇ ਬਣਨ ਵਾਲਾ ਹੈ, ਪਰ ਅੰਦਰੋਂ ਅੰਦਰੋਂ ਜਿਹੜੀ ਦਿੱਖ ਹੈ, ਬਾਹਰੋਂ ਡਿਉਢੀ ਦੀ ਜਿਹੜੀ ਦਿੱਖ ਹੈ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸੋਹਣੀ ਬਣੀ ਹੈ। ਸਤਿਗੁਰੂ ਜੀ ਦਾ ਜਿਹੜਾ ਪ੍ਰਕਾਸ਼ ਸਥਾਨ ਹੈ, ਉੱਥੇ ਬੜੀ ਸੋਹਣੀ ਮੀਨਾਕਾਰੀ ਹੈ, ਬੜੀ ਸੋਹਣੀ ਟੁਕੜੀ ਲੱਗੀ ਹੈ। ਸਤਿਗੁਰੂ ਜੀ ਦੇ ਜਿਹੜੇ ਦਰਵਾਜ਼ੇ ਨੇ, ਮੇਨ ਦਰਵਾਜ਼ੇ ਨੇ, ਚਾਹੇ ਸੱਚਖੰਡ ਦਾ ਦਰਵਾਜ਼ਾ ਹੈ, ਉਹ ਦਰਵਾਜ਼ਿਆਂ ਦੇ ਉੱਤੇ ਵੀ ਬੜੀ ਸੋਹਣੀ ਕਢਾਈ ਮੀਨਾਕਾਰੀ ਹੋਈ ਵੀ ਹੈ। ਸੰਗਤ ਦੇ ਸਹਿਯੋਗ ਦੇ ਨਾਲ ਹੀ ਸਤਿਗੁਰੂ ਜੀ ਦਾ ਜਿਹੜਾ ਦਰਬਾਰ ਸਾਹਿਬ ਹੈ, ਇਹ ਬਣਿਆ ਹੈ। ਟੁਕੜੀ ਬੜੀ ਸੋਹਣੀ ਲੱਗੀ ਹੈ, ਤਾਹਾਂ POP ਛੱਤ ਦੇ ਉੱਤੇ ਤੇ ਰੰਗ ਵਗੈਰਾ, ਕਲਰ ਵਗੈਰਾ, ਬੜੇ ਪ੍ਰੇਮ ਭਾਵਨਾ ਦੇ ਨਾਲ ਇਹ ਸੰਗਤ ਨੇ ਸੇਵਾ ਕੀਤੀ। ਬਹੁਤ ਸੁੰਦਰ ਸਤਿਗੁਰੂ ਜੀ ਦਾ ਜਿਹੜਾ ਦਰਬਾਰ ਸਾਹਿਬ ਹੈ, ਉਹ ਅੰਦਰੋਂ ਅੰਦਰੋਂ ਬਣ ਕੇ ਤਿਆਰ ਹੋ ਗਿਆ ਹੈ। ਹੁਣ ਸੰਗਤ ਦੇ ਸਹਿਯੋਗ ਦੇ ਨਾਲ, ਸੰਗਤ ਦੇ ਵਿਚਾਰ ਵਟਾਂਦਰੇ ਦੇ ਨਾਲ ਹੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਸਤਿਗੁਰੂ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ ਨਵੇਂ ਦਰਬਾਰ ਸਾਹਿਬ ਦੇ ਵਿੱਚ ਹੋਊਗਾ। ਸੋ ਪ੍ਰਕਾਸ਼ ਕਰਨ ਤੋਂ ਪਹਿਲਾਂ ਹੁਣ ਸੰਗਤ ਨੂੰ ਬੇਨਤੀ ਹੈ, ਥੋੜ੍ਹਾ ਜਿਹਾ ਹੰਭਲਾ ਹੋਰ ਮਾਰੋ। ਜਿਵੇਂ ਥੱਲੇ ਵਿਛਾਈ ਹੋਣ ਵਾਲੀ ਹੈ, ਪੱਖਿਆਂ ਦੀ ਸੇਵਾ ਸੰਗਤ ਦੀ ਆ ਗਈ, ਥੋੜ੍ਹੇ ਦਿਨਾਂ ਤੱਕ ਪੱਖੇ ਲੱਗ ਜਾਣਗੇ। ਏਸੀਆਂ ਦੀ ਸੇਵਾ ਵੀ ਸੰਗਤ ਦੀ ਆਈ ਵੀ ਹੈ, ਜੇ ਕੋਈ ਭਰਾ ਏਸੀਆਂ ਦੀ ਸੇਵਾ ਕਰਾਉਣੀ ਚਾਹੁੰਦਾ, 8 ਏਸੀ ਸੇਵਾ ਆਈ ਵੀ 8 ਏਸੀਆਂ ਦੀ, 13 ਏਸੀ ਦਰਬਾਰ ਸਾਹਿਬ ਦੇ ਵਿੱਚ ਲੱਗਣੇ ਨੇ। ਤੇ ਜਿਹੜਾ ਸਾਊਂਡ ਸਿਸਟਮ ਆ, ਉਹ ਵੀ ਵਧੀਆ ਲਾਉਣਾ, ਉਹ ਵੀ ਹਜੇ ਸੇਵਾ ਰਹਿੰਦੀ ਹੈ। ਪਰਦਿਆਂ ਦੀ ਸੇਵਾ, ਸੇਵਾਵਾਂ ਹੋਰ ਬਹੁਤ ਨੇ, ਪਰ ਇਹ ਦਰਬਾਰ ਸਾਹਿਬ ਦੇ ਵਿੱਚ ਵਿੱਚ ਜਿਹੜੀਆਂ ਸੇਵਾਵਾਂ ਰਹਿੰਦੀਆਂ ਨੇ, ਜਿਵੇਂ ਥੱਲੇ ਵਿਛਾਈ ਦੀ ਸੇਵਾ ਹੋ ਗਈ, ਚਾਹੇ ਪਰਦਿਆਂ ਦੀ ਸੇਵਾ ਹੋ ਗਈ, ਚਾਹੇ ਏਸੀਆਂ ਦੀ ਸੇਵਾ ਹੋ ਗਈ, ਹੋਰ ਵੀ ਬੜੀਆਂ ਸੇਵਾਵਾਂ ਨੇ। ਚਲੋ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬੜੀ ਛੇਤੀ ਸਤਿਗੁਰੂ ਜੀ ਕਿਰਪਾ ਕਰਨਗੇ। ਬੜੀ ਛੇਤੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਆ। ਬਹੁਤ ਸੁੰਦਰ ਜਿਹੜਾ ਦਰਬਾਰ ਸਾਹਿਬ ਹੈ, ਸਾਰੇ ਨਗਰ ਨੇ, ਸਾਰੇ ਨਗਰ ਦਾ ਧੰਨਵਾਦ, NRI ਵੀਰਾਂ ਦਾ ਧੰਨਵਾਦ, ਜਿਨ੍ਹਾਂ ਨੇ ਬੜਾ ਉੱਦਮ ਉਪਰਾਲਾ ਕੀਤਾ।
ਉਗਰਾਹੀ ਕਰਨ ਜਾਂਦੇ ਸੀ, ਘਰੇ ਕਿਸੇ ਨੇ ਮੋੜਿਆ ਨਹੀਂ, ਬੜੇ ਪ੍ਰੇਮ ਭਾਵਨਾ ਦੇ ਨਾਲ ਸੇਵਾ ਕੀਤੀ ਹੈ। ਸਾਰਾ ਨਗਰ ਪਿੰਡ ਕੋਠਾ ਗੁਰੂ ਇਹ ਭਾਗਾਂ ਵਾਲਾ ਹੈ, ਸਤਿਗੁਰੂ ਜੀ ਦੀ ਮਿਹਰ ਹੈ, ਸਤਿਗੁਰੂ ਜੀ ਦਾ ਵਸਾਇਆ ਹੋਇਆ ਇਹ ਨਗਰ ਹੈ ਪਿੰਡ ਕੋਠਾ ਗੁਰੂ ਕਾ। ਸਤਿਗੁਰੂ ਜੀ ਦੀ ਮਿਹਰ ਸਦਕਾ ਹੀ ਇਦਾਂ ਦੇ ਜਿਹੜੇ ਕਾਰਜ ਆ ਸਾਡੇ ਨਗਰ ਦੇ ਵਿੱਚ ਹੋ ਰਹੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਸੰਗਤ ਨੂੰ, ਜੋ ਵੀ ਕਿਸੇ ਨੇ ਆਪਣੀਆਂ ਸੇਵਾਵਾਂ ਕੋਈ ਮਾਇਆ ਦੇ ਰੂਪ ਦੇ ਵਿੱਚ ਸੇਵਾ ਦੇਣੀ ਹੈ, ਚਾਹੇ ਕਿਸੇ ਨੇ ਕੋਈ ਚੀਜ਼ ਲਵਾਉਣੀ ਹੈ ਵੀ ਮੈਂ ਆਪਣੇ ਹੱਥੀਂ ਸੇਵਾ ਕਰਾਂ, ਉਹ ਆਪਣੇ ਕਮੇਟੀ ਦੇ ਜਿਹੜੇ ਖਜ਼ਾਨਚੀ ਨੇ ਬਾਈ ਹੀਰਾ ਸਿੰਘ ਜੀ ਤੇ ਭਾਈ ਰਾਮ ਸਿੰਘ ਜੀ, ਭਾਈ ਸੁਖਜਿੰਦਰ ਸਿੰਘ ਜੀ, ਇਹਨਾਂ ਤਿੰਨਾਂ ਦੇ ਨਾਲ ਭਾਈ ਉਹ ਆਪਣਾ ਜਿਹੜਾ ਸੰਪਰਕ ਹੈ ਸਾਡੇ ਨਗਰ ਦੇ ਵੀ ਤੇ ਜਿਹੜੇ NRI ਵੀਰ ਨੇ ਉਹ ਸਾਰੇ ਬਾਈ ਹੀਰਾ ਸਿੰਘ ਜੀ ਨੂੰ ਜਾਣਦੇ ਆ, ਜੋ ਟੀਚਰ ਨੇ ਆਪਣੇ ਨਗਰ ਦੇ, ਪੜ੍ਹਾਉਂਦੇ ਨੇ, ਟਿਊਸ਼ਨ ਪੜ੍ਹਾਉਂਦੇ ਨੇ। ਰਾਮ ਸਿੰਘ ਉੱਪਲ, ਡਾਕਟਰ ਸੁਖਜਿੰਦਰ ਸਿੰਘ, ਇਹ ਤਿੰਨ ਖਜ਼ਾਨਚੀ ਨੇ ਗੁਰੂ ਘਰ ਦੇ। ਸੋ ਜਰੂਰ ਇਹਨਾਂ ਦੇ ਨਾਲ ਕੋਈ ਹੋਰ ਵੀ ਜਿਹੜੇ ਗੁਰੂ ਘਰ ਦੇ ਪ੍ਰਬੰਧਕ ਨੇ, ਸੰਪਰਕ ਇਹਨਾਂ ਦੇ ਨਾਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।